ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਦੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਠੂਲੇਵਾਲ, ਤਹਿਸੀਲ ਤੇ ਜ਼ਿਲ੍ਹਾ ਹੈਗਾ ਸੱਜਣੋ ਬਾਈ ਹੋਰਾਂ ਦਾ ਬਰਨਾਲਾ। ਬਰਨਾਲਾ ਅੱਜ ਕੱਲ੍ਹ ਜਿਵੇਂ ਅਕਸਰ ਮੋਗਾ ਹੁੰਦਾ ਸੀ ਨਾ ਗਾਵਾਂ ਦਾ ਹੱਬ, ਜੇ ਗੱਲ ਕਰ ਲਈਏ ਬਰਨਾਲਾ ਜ਼ਿਲ੍ਹਾ ਬਣਿਆ ਹੋਇਆ। ਇਸ ਟਾਈਮ ਸਭ ਤੋਂ ਵੱਧ ਵਪਾਰ ਆ ਜਿਹੜਾ ਗਾਵਾਂ ਦਾ ਵੱਡੇ ਲੈਵਲ ਤੇ, ਮੇਰਾ ਖਿਆਲ ਆ ਪੂਰੇ ਪੰਜਾਬ 'ਚੋਂ ਬਰਨਾਲੇ ਜ਼ਿਲ੍ਹੇ 'ਚ ਆ। ਜੇ ਗੱਲ ਕਰ ਲਈਏ, ਗਾਵਾਂ ਦੋ ਦਿਖਾਵਾਂਗੇ, ਇੱਕ ਆਹ ਦਿਖਾਵਾਂਗੇ ਦੂਜਾ ਸੂਆ ਤਾਜੀ ਸੂਈ, ਤੇ ਆਹ ਬੱਚੀ ਹੈਗੀ ਆ ਪਹਿਲਣ, ਦੰਦਾਂ 'ਚ ਹੀ ਆ, ਕੱਦ ਵਿੱਡ ਵੀ ਫੁੱਲ ਆ ਤੇ ਆਰਡਰ ਦੀ ਕੁਆਲਿਟੀ ਵੀ ਬਹੁਤ ਸੋਹਣੀ ਰੱਖਦੀ ਆ। ਤੇ ਜਿਵੇਂ ਬਾਈ ਨੇ ਦੱਸਿਆ ਵੀ ਜਿਹੜਾ ਸੁਭਾਅ ਇਹਦਾ, ਸੁਭਾਅ ਵੀ ਯਾਰ ਜਮਾ ਠੰਡਾ ਸੀਲ ਆ। ਤੇ ਬਾਕੀ ਧਾਰਾਂ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੋਹਾਂ ਦੀਆਂ ਮਾਰ ਕੇ ਦਿਖਾ ਦੂੰਗਾ। ਜਿਹੜੇ ਭਰਾ ਨੂੰ ਇਹਨਾਂ ਚੋਂ ਕੋਈ ਵੀ ਬੈੜ ਪਸੰਦ ਆਊਗੀ, ਉਹ ਬਾਈ ਨੇੜੇ ਆ ਕੇ ਚੈੱਕ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਲੈ ਜਾਓ ਬਾਈ ਤੋਂ। ਤੇ ਬਾਕੀ ਆਜੋ ਬਾਈ ਨਾਲ ਕਰਾ ਦੇਣਾ ਗੱਲਬਾਤ। ਆਜੋ ਜੀ, ਕੀ ਹਾਲ ਆ ਬਾਈ?
ਵਧੀਆ ਬਾਈ ਵਧੀਆ।
ਆ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ, ਪਿੰਡ ਠੁੱਲੇਵਾਲ, ਜ- ਤਹਿਸੀਲ ਤੇ ਜ਼ਿਲ੍ਹਾ ਬਰਨਾਲਾ।
ਆਪਣਾ ਠੂਲੇਵਾਲ ਪਿੰਡ ਬਾਈ, ਇਹਦੇ ਨੇੜੇ ਤੇੜੇ ਪਿੰਡ ਕਿਹੜੇ ਆ ਗਏ?
ਨੰਗਲ ਤੇ ਝਲੂਰ ਦੇ ਵਿਚਾਲੇ ਦੋਨਾਂ ਪਿੰਡਾਂ ਦੇ।
ਬਰਨਾਲੇ ਤੋਂ ਕਿੰਨੀ ਦੂਰ ਹੈ?
ਬਰਨਾਲੇ ਤੋਂ ਪੰਦਰਾਂ ਕਿਲੋਮੀਟਰ ਹੈ ਜੀ।
ਬਰਨਾਲੇ ਤੋਂ ਆ ਗਿਆ ਪੰਦਰਾਂ ਤੇ ਆ ਗਿਆ ਨੰਗਲ ਤੇ ਝਲੂਰ ਦੇ ਵਿੱਚ ਵਿਚਾਲੇ।
ਵਿਚਾਲੇ ਵਿੱਚ ਵਿਚਾਲੇ ਨੰਗਲ ਤੋਂ ਕਿਲੋਮੀਟਰ ਹੈ ਜੀ।
ਠੀਕ ਹੈ ਗੱਲ।
ਹਾਂਜੀ, ਵਪਾਰ ਦੇ ਵਪਾਰ ਦੇ।
ਕੰਮ ਆਪਣਾ ਬਾਈ ਵਪਾਰ ਦਾ ਹਨਾ? ਕਿਹੜੇ ਬੰਨਿਓ ਕਰੀਏ ਸ਼ੁਰੂ ਫਿਰ?
ਇਧਰੋਂ ਕਰ ਲਓ ਜੀ।
ਇੱਥੋਂ ਕਰ ਦਈਏ।
ਹਾਂਜੀ ਹਾਂ।
ਇੱਥੇ ਮਾਰ ਦੇ ਗਰੀ ਕੈਮਰਾ, ਪਹਿਲਾਂ ਆਰਡਰ ਸਾਈਜ਼ ਦਿਖਾ ਦੇ ਤੇ ਥਣ ਦਾ ਸਾਈਜ਼ ਦਿਖਾ ਦੇ।
ਹਾਂਜੀ।
ਉਹ ਸਿੰਗ ਜ਼ਰੂਰ ਆ ਗਿਆ ਬੱਚੀ ਦੇ ਹਨਾ,
ਸਿੰਘ ਸਿੰਘ ਹੀ ਆ ਬਾਈ, ਸਿੰਘ ਹੀ ਆ।
ਕੱਲਾ ਸਿੰਗ ਸਿੰਗ ਨਾ ਇਹਦਾ ਦੇਖੋ।
ਹਾਂ, ਕਬਾਲ ਦੀ।
ਬਾਕੀ ਕੁਆਲਿਟੀ ਇਹਦੇ ਚ ਆ ਗਈ ਫੁੱਲ ਓਕੇ ਦੀ ਰਿਪੋਰਟ, ਜਿਹੜੇ ਮਰਜ਼ੀ ਪੱਖ ਤੋਂ ਚੈੱਕ ਕਰ ਲਿਓ।
ਲਓ ਜੀ, ਲਓ ਜੀ।
ਤੇ ਠੰਡੀ ਸੀਲ ਵੀ ਫੁੱਲ ਆ ਗਈ। ਤੇ ਜਿਵੇਂ ਸੂਆ ਪਹਿਲਾ ਪਹਿਲਣ ਬੱਚੀਆਂ ਤੁਹਾਨੂੰ ਪਤਾ ਥੱਲੇ ਬੈਠਣ ਨਹੀਂ ਦਿੰਦੀਆਂ, ਸੁਭਾਅ ਦੀ ਠੰਡੀ ਆ ਤੇ ਆਰਡਰ ਰੱਖਦੀ ਆ ਬਿਲਕੁਲ ਕੰਪੈਕਟ ਜਾਂ ਨਾਲ ਲੱਗਮਾ ਜਾਂ ਜਿੱਦਾਂ ਇਹਨਾਂ 'ਚ ਫਿਕਸ ਆਰਡਰ ਕਾਮਯਾਬ ਹੁੰਦਾ। ਆਹ ਆਰਡਰ ਆ ਜਿਹੜਾ ਗਾਵਾਂ 'ਚ ਸਭ ਤੋਂ ਵੱਧ ਕਾਮਯਾਬ ਆ ਇਹ। ਤੇ ਨਾਲੇ ਗਹਿਰੀ ਇਹਦਾ ਕੱਦ ਦਿਖਾ ਦੀ ਉਰੋਂ, ਉਹਨੂੰ ਕੱਦ ਦਾ ਆਈਡੀਆ ਵੀ ਆ ਜਾਊਗਾ। ਲੈ ਆ ਜਾ ਤੋਰ ਚੋਬਰਾ, ਤੋਰ ਖੋਲ ਕੇ। ਕਿੰਨੇ ਦਿਨ ਦੀ ਸੂਈ ਆ ਬਾਈ?
ਇਹ ਵੀ ਕੱਲ ਦੀ ਸੂਈ ਵੀ ਰਾਤ ਦੀ, ਜੇਰ ਜੱਪਾ ਓਕੇ ਆ, ਪੰਦਰਾਂ ਕਿਲੋ ਬੌਲੀ ਆ, ਐ ਚਾਹੇ ਦੋ ਰੰਗ ਵਾਲਾ ਚੋ ਕੇ ਲੈ ਜੇ।
ਜੇਰ ਜੱਪਾ ਦੋ ਟਾਈਮ ਚਾਰ ਟਾਈਮ ਪੰਦਰਾਂ ਕਿਲੋ ਬੌਲਾ ਇਸ ਟਾਈਮ ਹੈਗਾ।
ਹਾਂ ਜੀ ਹਾਂ, ਚੋ ਕੇ ਲੈ ਜੇ। ਹਾਂ ਜੀ ਹਾਂ।
ਹੁਣ ਚਾਹੇ ਕਿਲੋ ਪਿੰਦਿਆ ਘੱਟ ਹੀ ਦੱਸ ਦੇ ਹੈ ਨਿਬੜੂ ਗੱਲ ਪੰਦਰਾਂ ਦੇ, ਬਾਰਾਂ ਤੇਰਾਂ ਦੇ ਤਾਂ ਨਹੀਂ ਨਿਬੜਦੀ।
ਨਹੀਂ ਨਹੀਂ, ਪੰਦਰਾਂ ਕਿਲੋ ਨਿਬੜੂ ਜੀ, ਨਿਬੜੂ ਪੰਦਰਾਂ ਕਿਲੋ। ਹਾਂ ਜੀ ਹਾਂ, ਹਾਂ ਜੀ ਹਾਂ। ਨਾ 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 ਨਾ, ਪੰਦਰਾਂ ਤੋਂ ਸਵਾ ਪੰਦਰਾਂ ਹੋਊ, ਪੌਣੇ ਪੰਦਰਾਂ ਨਹੀਂ ਹੁੰਦਾ।
ਠੀਕ ਆ, ਇੱਥੋਂ ਚੋਬਰਾ ਕੇਰਾ ਹੋਰ ਘੁਮਾ ਦੇ, ਮੈਂ ਕਹਿੰਦਾ ਘੁਮਾ ਦੇ ਘੁਮਾ ਦੇ, ਦਿਖਾ ਦੇ ਗਹਿਰੀ ਸਮਾਰ ਕੇ। ਉਹ ਚਿਰ
ਲੇਵਾ ਉਹਨੇ ਪਿੱਛੇ ਉਹਨੇ ਮੂਹਰੇ ਆ।
ਚਿਰ ਬਾਅਦ ਗੇੜਾ ਲੱਗਿਆ ਇਹ ਸੱਜਣ ਕੋਲੇ, ਅੱਜ ਕੱਢਦੇ ਕੰਡੇ ਸਮਾਰ ਕੇ। ਤੇ ਬਾਕੀ ਲੈਗ ਸਕੋਰ ਵਾਲੇ ਪੱਖ ਤੋਂ, ਬਾਡੀ ਵਾਲੇ ਤੋਂ ਬਾਈ ਫਿੱਟ ਫਿੱਟ ਬੱਚੀ ਆ ਪੂਰੀ ਹਨਾ।
ਫਿੱਟ ਫਿੱਟ ਹੈ ਜੀ, ਪੂਰੀ ਵਧੀਆ ਬੱਚਾ।
ਆ ਜਿੱਦਾਂ ਬਾਹਰ ਵਾਲੀਆਂ ਗਾਵਾਂ ਹੁੰਦੀਆਂ ਨਾ, ਜੇ ਕਿਤੇ ਸਿੰਗ ਘਲਾਇਆ ਹੁੰਦਾ ਬੜਾ ਸਿਰਾ ਹੋ ਜਾਂਦਾ ਕੰਮ ਹਨਾ, ਸੋਨੇ ਦੇ ਸੁਭਾਗੇ ਵਾਲਾ ਸਿਸਟਮ ਹੀ ਹੋ ਜਾਂਦਾ।
ਹਾਂ ਜੀ ਹਾਂ। ਸਿੰਘ ਉਹ ਸੀ ਕੱਲ ਜਦੋਂ ਲੈਤੇ ਉਹਨੂੰ ਵੀ ਕਿਹਾ ਸੀ ਬੰਦੇ ਨੂੰ ਆ ਬਈ ਸਿੰਘ ਕਿਹੜਾ ਹੁੰਦਾ, ਅੰਤ ਹੀ ਕੋਈ ਬੱਚੀ ਦਾ।
ਤੇ ਬਾਕੀ ਸੁਭਾਅ ਦੀ ਠੰਡੀ ਹੈ ਨਾ, ਕਿਉਂਕਿ ਇਹ ਨਸਲ ਅਕਸਰ ਸੁਭਾਅ ਦੀ ਠੰਡੀ ਹੁੰਦੀ ਆ।
ਸੁਭਾਅ ਦੀ ਬਈ ਠੰਡੀ ਆ। ਹਾਂ ਜੀ ਹਾਂ,
ਆਰਡਰ ਆ ਗਿਆ ਬਿਲਕੁਲ ਕੰਪੈਕਟ, ਆਪਣਾ ਪਸੰਦੀਦਾ ਆਰਡਰ ਆ ਗਿਆ ਇਹ। ਥਣ ਦਾ ਸਾਈਜ਼ ਵੀ ਆਪਾਂ ਜਿਵੇਂ ਹਿੰਦੀ ਵਾਲੇ ਆਂਚਲ ਕਹਿੰਦੇ ਨੇ ਵੀ ਗੁਲਾਬੀ ਕਲਰ 'ਚ ਹੀ ਆ ਗਏ। ਤੇ ਦੁੱਧ ਵੀ ਯਾਰ ਬੱਚੀ ਸੋਹਣਾ ਪਾਊਗੀ, ਕਿਉਂਕਿ ਜਦੋਂ ਸਟਾਰਟਿੰਗ ਇਹਦੀ ਬਾਈ ਕਹਿੰਦਾ ਪੰਦਰਾਂ ਕਿਲੋ ਬੋਲੇ ਤੋਂ ਆ।
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ।
ਟੱਪ ਜੂ ਵੀਹ,
ਹਾਂ, ਵੀਹ ਤੋਂ ਪਲੱਸ ਜਾਊ ਜੀ।
ਵੀਹ ਤੋਂ ਪਲੱਸ ਚੱਲਣ ਦੇ।
ਵੀ ਹਾਂ, ਵੀਹ ਮੰਨ ਕੇ ਲੈ ਲਿਆ ਅਗਲਾ ਗਰਮੀ ਦੇ ਹਿਸਾਬ ਨਾਲ।
ਠੀਕ ਹੈ ਗੱਲ, ਉਮੀਦ ਵੀਹ ਤੋਂ ਪਲੱਸ ਜਾਣ ਦੀ ਆ।
ਹਾਂ ਜੀ ਹਾਂ, ਪਲੱਸ ਜਾਣ ਦੀ ਆ। ਹਾਂ ਜੀ, ਜਦ ਜਿਹੜੇ ਹਿਸਾਬ ਨਾਲ ਮੌਸਮ ਮੂਹਰੇ ਗਰਮੀ ਦਾ ਆ ਰਿਹਾ ਜੀ, ਉਸ ਹਿਸਾਬ ਨਾਲ ਬੰਦਾ ਵੀਹ ਮੰਨ ਕੇ ਲੈ ਜੀ।
ਹਾਂਜੀ, ਲੈ ਬੱਚਾ ਲਾ ਇਹਨੂੰ, ਫਿਰ ਧਾਰਾਂ ਦਿਖਾ ਗਿਆ ਮਾਰ ਕੇ ਵੀ ਚਵਾਈ ਇਹਦੀ ਕਿੱਦਾਂ ਦੀ ਆ। ਪਰ ਉਸ ਤੋਂ ਬਾਅਦ ਸੱਜਣੋ ਰੇਟ ਵੀ ਕਰਾਉਣੇ ਆ ਵੀਡੀਓ 'ਚ। ਇੱਕ ਵਾਰੀ ਬੱਚਾ ਲਾ ਕੇ ਨਾ ਤੁਹਾਨੂੰ ਆਪਾਂ ਦੋਵੇਂ ਬੈੜਾਂ ਦਾ ਬੱਚਾ ਲਾ ਕੇ ਚਵਾਈ ਦਿਖਾ ਦਾਂਗੇ। ਦੂਈ ਦਾ ਵੀ ਲਾ ਦੇ ਬੱਚਾ ਬਾਈ, ਉਹਦਾ ਵੀ ਲਾ ਦੇ, ਇਕੱਠੀ ਦਿਖਾ ਦਾਂਗੇ ਧਾਰਾਂ ਮਾਰ ਕੇ, ਫਿਰ ਤੋੜ ਕੇ ਦਿਖਾ ਦਾਂਗੇ। ਲੈ ਧਾਰਾਂ ਤੁਹਾਨੂੰ ਸੱਜਣੋ ਆਪਾਂ ਦਿਖਾ ਦਾਂਗੇ ਬੱਚੀ ਦੇ ਮਾਰ ਕੇ। ਚਬਾਈ ਦੀ ਆ ਗਈ ਫੁੱਲ ਫੋਕੀ ਤੇ ਜਮਾ ਮੋਟੀ ਜਮਾ, ਪਿਛਲਿਆਂ ਚੋਂ ਵੀ ਮਾਰਦੇ ਬਾਈ। ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਕੱਢਦੀ ਆ ਜਿਹੜੇ ਹਿਸਾਬ ਨਾਲ ਪਹਿਲਣ ਬੱਚੀ ਆ। ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਜਿਹੜਾ ਪਹਿਲਣ ਪਸ਼ੂ ਹੁੰਦਾ ਉਹ ਚਬਾਈਆਂ ਲੱਗ ਕੇ ਤਿਆਰ ਹੁੰਦਾ। ਜਿਵੇਂ ਜਿਵੇਂ ਇਹਦੇ ਚਬਾਈਆਂ ਲੱਗਣਗੀਆਂ ਉਵੇਂ ਉਵੇਂ ਇਹ ਅੱਗੇ ਜਾ ਕੇ ਇਹਦੀ ਚਬਾਈ ਵੀ ਸ਼ੁੱਧ ਹੁੰਦੀ ਜਾਊਗੀ। ਤੇ ਬਾਕੀ ਫੋਕੀ ਦਾ ਚਬਾਈ ਆਏਗੀ ਬਿਲਕੁਲ ਇਹਦੀ। ਬਾ ਕੋਈ ਗੱਲ ਨਹੀਂ, ਛੱਡ ਦੇ ਬਾਈ। ਆ ਚਬਾਈ ਦੀ ਆ ਗਈ ਸੌ ਦਾ ਸੌ। ਲੈ ਹੁਣ ਦੋ ਨੰਬਰ ਵਾਲੀ ਦੇ ਵੀ ਮਾਰਦੇ ਧਾਰਾਂ, ਤੋਂ ਬਾਅਦ ਡਿਟੇਲ ਉਹਦੀ ਵੀ ਪੁੱਛ ਲਾਂਗੇ ਤੇ ਇਹਦਾ ਬਾਈ ਤੋਂ ਰੇਟ ਵੀ ਪੁੱਛ ਦੂੰਗਾ ਤੁਹਾਨੂੰ ਮੈਂ। ਪਹਿਲਾਂ ਇਹਦੀਆਂ ਧਾਰਾਂ ਚੈੱਕ ਕਰ ਲਓ ਦੋ ਨੰਬਰ ਵਾਲੀ ਬੱਚੀ ਦੀਆਂ। ਚਬਾਈ ਇਹਦੀ ਵੀ ਮੱਝਾਂ ਨਾਲ ਦੀ ਆ ਗਈ ਹੈ ਨਾ।
ਹਾਂ ਜੀ ਹਾਂ, ਚਵਾਈ ਫੁੱਲ ਆ ਜੀ।
ਆ ਚਬਾਈ ਦੀ ਇਹ ਵੀ ਫੋਕੀ ਆ ਗਈ ਬਿਲਕੁਲ।
ਹਾਂ ਜੀ ਹਾਂ, ਚਵਾਈ ਜਮਾ ਇੱਕ ਨੰਬਰ ਆ ਜੀ।
ਤੇ ਇੱਕ ਗੱਲ ਹੋਰ ਦੱਸ ਦੇਣਾ, ਨਿਆਣਾ ਪਾਉਣਾ ਨਿਆਣਾ ਪਾ ਲਿਓ ਤੇ ਖੜਦੀਆਂ ਬਿਨਾਂ ਨਿਆਣੇ ਤੋਂ ਨਹੀਂ।
ਹਾਂ ਜੀ ਹਾਂ,
ਹੱਥੀ ਚਬਾਈ ਵਾਲੇ ਥਣ ਵੀ ਲੱਗੇ ਆ, ਮਸ਼ੀਨ ਲਾਉਣੀ ਆ ਮਸ਼ੀਨੀ ਚਬਾਈ ਵਾਲੇ ਵੀ ਆ।
ਹਾਂ ਜੀ ਹਾਂ, ਬਸ।
ਬਾਅਦ ਛੱਡ ਦੇ ਬਾਈ। ਇਹਦਾ ਰੇਟ ਦੱਸ ਦੇ ਇੱਕ ਨੰਬਰ ਵਾਲੀ ਬੱਚੀ ਦਾ।
ਇਹਦਾ ਮੁੱਲ ਵੀਰੇ ਬਸ ਦੇਣ ਲੈਣ ਬਾਹਠ ਹਜ਼ਾਰ ਰੁਪਇਆ, ਬਾਹਠ ਦੀ ਦੇ ਦਾਂਗੇ ਜੀ।
ਬਾਟ ਦੀ ਦੇ ਦਾਂਗੇ। ਠੀਕ ਹੈ ਗੱਲ।
ਹਾਂ ਜੀ ਹਾਂ, ਫਿਕਸ ਪ੍ਰਾਈਜ਼ ਆ, ਐਵੇਂ ਬਾਹਲਾ ਮੰਗੀ ਜਾਂ ਫਿਰ।
ਅਬ ਫਿਕਸ ਜਿਹਾ ਰੇਟ ਆ, ਬਾਈ ਨੇ ਰੇਟ ਜਾਇਜ਼ ਹੀ ਕਰਿਆ ਕੁਆਲਿਟੀ ਦੇ ਹਿਸਾਬ ਨਾਲ।
ਹਾਂ,
ਦੰਦਾਂ ਚਾਰ ਦੰਦਾਂ ਬਾਈ, ਚੈੱਕ ਕਰਾ ਦੂ?
ਦੰਦਾਂ ਚਾਰ ਦੰਦ ਵੀਰੇ, ਰੇਜਨ ਵਾਲਾ।
ਚੈੱਕ ਕਰਾ, ਚੈੱਕ ਫਿਰ ਆ ਜਾ ਕਰੀ, ਲਿਆ ਕੈਮਰਾ, ਉਹ ਦੰਦ ਵੀ ਕਰਾ ਦੇ ਚੈੱਕ, ਤਸੱਲੀ ਸਮਾਰ ਕੇ ਕਰਾ ਦੇ, ਦੇਖਣ ਵਾਲੇ ਭਰਾਵਾਂ ਦੀ ਲਾ ਦੇ ਨੇੜੇ।
ਹਾਂ ਵੀਰੇ, ਚੈੱਕ ਕਰਾ ਦਿੰਦੇ।
ਆ ਦੰਦਾਂ 'ਚ ਪਿਓਰ ਚਾਰ ਆ ਗਿਆ। ਆ ਦੋ, ਆ ਦੋ ਖੜੇ ਨੇ ਆ ਸਾਈਡਾਂ ਦੀਆਂ, ਪਿਓਰ ਚਾਰ ਦੰਦ ਦਾ ਸੂਆ ਪਹਿਲਾ।
ਚਾਰ ਆ ਜੀ, ਦੋ ਕੰਨੇ ਖੜੇ ਨੇ ਇਹ। ਹਾਂ ਜੀ ਹਾਂ, ਸੂਆ ਪਹਿਲਾ।
ਕੱਦ ਵਿੱਢ ਕੇਰਾਂ ਹੋਰ ਦਿਖਾ ਦੇ ਇੱਥੋਂ, ਕਈ ਵਾਰੀ ਭਰਾ ਕਹਿੰਦੇ ਆ ਵੀਡੀਓ 'ਚ ਵੱਡੀ ਬੁੱਢੀ ਬਣਾ ਦਿੰਦੇ ਆ, ਇੱਥੋਂ ਦਿਖਾ ਦੇ ਸਮਾਰ ਕੇ ਇਹਦਾ ਕੱਦ ਕਿੰਨਾ ਗਾ। ਆਪਣਾ ਕੱਦ ਪੰਜ ਸੱਤ ਤੋਂ ਬਾਹਰ ਹੀ ਹੋਊਗਾ, ਮਾੜਾ ਮੋਟਾ ਅੰਦਰ ਨਹੀਂ ਹੈਗਾ। ਉਸ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਓ। ਸਿਰਫ ਬਾਹਠ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆ, ਛੋਟੇ ਚ ਕਰਵਾ ਦਾਂਗੇ ਤੁਹਾਨੂੰ।
ਹਾਂ ਜੀ ਹਾਂ,
ਤੇ ਹੁਣ ਤੋਰ ਦੇ ਆ ਵੀ ਖੋਲ ਕੇ ਬਾਈ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਵੀਰੇ ਦੂਜਾ।
ਇਹ ਕਦੋਂ ਸੂਈ ਆ?
ਇਹ ਵੀਰੇ ਕੱਲ ਤੜਕੇ ਦਸ ਕੁ ਵਜੇ ਸੂਆ।
ਠੀਕ ਆ ਗੱਲ। ਇਹਦੇ ਕੋਲ ਕਿੰਨੀ ਕੁ ਬੋਲੀ ਹੋਊਗੀ?
ਇਹਦੇ ਥੱਲੇ ਵੀ ਬਸ ਇੰਨੀ ਕੁ ਬੋਲੀ ਆ ਜੀ, ਪੰਦਰਾਂ ਕਿਲੋ ਜੀ।
ਪੰਦਰਾਂ ਦੀ ਹੋਊਗੀ।
ਪੰਦਰਾਂ ਤੋਂ ਪੂਰਾ ਘੱਟ ਹੋ ਸਕਦੇ ਨੇ, ਇਹਦੇ ਥੱਲੇ ਵੱਧ ਨਹੀਂ ਹੈਗੀ।
ਠੀਕ ਆ ਜੀ, ਚੌਦਾਂ ਮੰਨ ਕੇ ਆ ਜੇ ਕੋਈ।
ਹਾਂ ਜੀ, ਚੌਦਾਂ ਮੰਨ ਕੇ ਲੈ ਲਓ ਜੀ। ਹਾਂ
ਆ ਬਾਈ ਕਹਿੰਦਾ ਚੌਦਾਂ ਮੰਨ ਕੇ ਆ ਜੇ ਤੇ ਪਹਿਲਣ ਕੋਲੇ ਪੰਦਰਾਂ, ਪਹਿਲਣ ਦੁੱਧ ਚੰਗਾ ਪਾ ਦੂੰ ਮੈਂ ਕਹਿੰਦਾ, ਵੀਹ ਤੋਂ ਵੀ ਪਲੱਸ ਚਲੀ ਜਾਊਗਾ ਨਾ।
ਹਾਂ ਜੀ ਹਾਂ, ਵੀਹ ਤੋਂ ਪਲੱਸ ਜਾਓ ਜੀ। ਹਾਂ, ਇਹ ਵੀ ਵੱਛੀ ਬਾਈ ਤੇਈ ਕਿਲੋ ਦੇ ਦਿੰਦੇ ਆ ਜੀ।
ਠੀਕ ਆ ਗੱਲ।
ਆਪਾਂ ਇੱਕੋ ਹੀ ਘਰੋਂ ਲੈਤਾ ਜੋੜਾ ਬੜੀਆਂ ਦਾ ਇਹ।
ਠੀਕ ਆ ਜੀ, ਇੱਕੋ ਪਰਿਵਾਰ ਦੇ ਘਰੋਂ ਲਿਆ ਬਾਈ ਕਹਿੰਦਾ।
ਹਾਂ ਜੀ ਹਾਂ, ਇੱਕ ਪਰਿਵਾਰ ਦੇ ਘਰੋਂ ਲੈਤਾ ਜੀ।
ਇਹ ਵੀ ਬੈੜ ਮਤਲਬ ਕਿ ਸਰਦੀ ਦੇ ਵਿੱਚ ਜਾਂਦੀ ਆ ਬਾਈ ਕਹਿੰਦਾ ਬਾਈ ਚੌਵੀ ਡੇਢ ਗੇੜ ਆ, ਵੀਹ ਪਲੱਸ ਮੰਨ ਕੇ ਲੈ ਲਿਓ ਹੁਣ ਤੁਸੀਂ।
ਹਾਂ ਜੀ, ਬਾਈ ਚੌਵੀ ਦੇ ਕੋਲ ਜੀ। ਹਾਂ ਜੀ ਹਾਂ,
ਐ ਮੰਨ ਲਿਓ ਦੋਨਾਂ ਦਾ ਕੁੱਲ ਮਿਲਾ ਕੇ ਘੱਟ ਵੱਧ ਕਰਕੇ ਚਾਲੀ ਕੁ ਕਿਲੋ ਪਾ ਦੇਣਗੀਆਂ ਜੋੜਾ।
ਚਾਲੀ ਕਿਲੋ ਪਾ ਦੇਣਗੇ ਜੀ, ਜੋੜਾ ਪਾ ਦੂ ਜੀ।
ਆ ਜੇ ਕਿਸੇ ਭਰਾ ਨੇ ਜੋੜੇ ਹੀ ਲੈਣੇ ਲੈਣੇ ਆ ਲਿਆ ਬਾਈ ਇੱਥੋਂ।
ਹਾਂ ਜੀ ਹਾਂ, ਫਿਰ ਮਾਂ ਤਨ ਕਰ ਦਾਂਗੇ ਜੀ, ਜੋੜਾ ਇਕੱਠਾ ਲਊ ਭਾਈ।
ਆ ਜੇ ਕੋਈ ਜੋੜਾ ਲਊ ਇਕੱਠਾ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਹਾਂ ਜੀ ਹਾਂ,
ਤੇ ਚਵਾਈ ਤੁਹਾਨੂੰ ਇਹਦੀ ਦਿਖਾਤੀ, ਸੂਆ ਦੂਜਾ, ਪ੍ਰਿੰਟ ਬੈਜ, ਲੈਗ ਸਕੋਰ ਤੋਂ ਬੜੀ ਮਜ਼ਬੂਤ ਆ ਬੱਚੀ ਇਹ ਵੀ।
ਹਾਂ ਜੀ ਹਾਂ, ਬਾਕੀ ਥਾਣ ਲੇਵਾ ਦੇਖੋ ਜੀ ਮੂਹਰੋਂ।
ਇੱਥੋਂ ਦਿਖਾ ਕਰੀ ਆਰਡਰ, ਥਣ ਦਾ ਸਾਈਜ਼ ਦਿਖਾ ਦੇ ਗਾਂ ਵਾਲੇ ਪੱਖ ਤੋਂ, ਚਾਰੇ ਥਣ ਦਿਖਾ ਦੇ ਨੇੜੇ ਲਾ ਕੇ ਇੱਥੋਂ ਐਨ ਮਾਰ ਕੇ।
ਹਾਂ ਹਾਂ
ਕਿਉਂਕਿ ਆਪਣਾ ਫਰਜ਼ ਹੁੰਦਾ ਤਸੱਲੀ ਕਰਾਉਣ ਦਾ।
ਅੱਛਾ,
ਬਾਕੀ ਜਿਹੜੇ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਬਾਈ, ਉਹਨੇ ਵੀ ਆਪਦੀ ਤਸੱਲੀ ਕਰਕੇ ਪਸ਼ੂ ਲੈਣਾ ਹੁੰਦਾ, ਕਿਉਂਕਿ ਪੈਸੇ ਲਾਉਣੇ ਹੁੰਦੇ ਆ।
ਹਾਂ ਜੀ ਹਾਂ,
ਤਸੱਲੀ ਸੱਜਣੋ ਤੁਸੀਂ ਵੀ ਪੂਰੀ ਕਰ ਲਿਆ ਕਰੋ।
ਹਾਂ ਜੀ ਹਾਂ ਜੀ
ਤੇ ਤਸੱਲੀ ਮੇਰਾ ਹੁੰਦਾ ਧਿਆਨ ਤਕਰੀਬਨ ਤਕਰੀਬਨ ਵੀ ਤੁਹਾਡੀ ਫੁੱਲੇ ਕਰਾ ਕੇ ਤੋਰਾਂ। ਆਰਡਰ ਸੋਹਣਾ ਰੱਖਦੀ ਆ ਫਾੜੀ ਵਾਲਾ, ਤੇ ਸੁਭਾਅ ਦੀ ਇਹ ਵੀ ਠੰਡੀ ਆ ਗਈ ਬਿਲਕੁਲ, ਸੁਭਾਅ ਦੀ ਠੰਡੀ ਸੀਲ ਆ।
ਹਾਂ ਜੀ ਹਾਂ
ਤੇ ਜਿਵੇਂ ਜਿਵੇਂ ਦੁੱਧ ਤੇ ਆਊਗੀ ਜਿਹੜੀ ਆਹ ਚੀਜ਼ ਆ ਪੂਰੀ ਭਰ ਜੂਗੀ ਇੱਥੋਂ।
ਹਾਂ ਜੀ ਹਾਂ, ਪੌਰੀ ਭਰ ਜੂ ਜੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹਦਾ ਲੈਣ ਦੇਣ ਬਹੱਤਰ ਹਜ਼ਾਰ ਰੁਪਏ ਵੀਰੇ, ਇਹਦਾ ਬਹੱਤਰ।
ਉਹਦਾ ਬਾਹਠ, ਇਹਦਾ ਬਹੱਤਰ।
ਹਾਂ ਬਸ ਵੀਰੇ, ਸਿੰਗਾਂ ਦਾ ਫਰਕ ਆ।
ਅੱਛਾ, ਸਿੰਗਾ ਕਰਕੇ ਘਟ ਗਈ ਹੈ ਨਾ,
ਹਾਂ, ਸਿੰਗਾਂ ਦਾ ਕਰਕੇ ਘਟ ਗਈ ਉਹ, ਨਹੀਂ ਫਿਰ ਉਹਦਾ ਤਾਂ ਕਿਹੜਾ ਕੌਣ ਦਿੰਦਾ ਫਿਰ,
ਨਹੀਂ ਤਾਂ ਫਿਰ ਉਹ ਪਚੱਤਰ ਦੀ ਹੋ ਜਾਂਦੀ ਹੈ ਨਾ।
ਤਿਹੱਤਰ ਦੀ ਹੋਣੀ ਸੀ। ਹਾਂ ਜੀ ਹਾਂ, ਸਿੰਗਾਂ ਦਾ ਹੀ ਫਰਕ ਆ ਜੀ, ਹੋਰ ਕੋਈ ਨਹੀਂ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ ਜੀ ਹਾਂ,
ਤੇ ਇਹ ਬਾਈ ਕਹਿੰਦਾ ਦੇ ਦਾਂਗੇ ਬਹੱਤਰ ਦੀ, ਮਾਨਤਾਨ ਜੋੜੇ ਚੋਂ ਕਰ ਦਾਂਗੇ।
ਬਹੱਤਰ ਹਜ਼ਾਰ ਦੀ ਵੀਰੇ। ਮਾਂ ਹਾਂ ਮਾਂ ਤੁਹਾਨੂੰ ਕਰ ਦਾਂਗੇ ਵੀਰੇ, ਜੋੜੇ ਚੋਂ ਕਰ ਦਾਂਗੇ।
ਆ ਜੇ ਕਿਸੇ ਭਰਾ ਨੇ ਜੋੜਾ ਇਕੱਠਾ ਲੈਣਾ ਜੋੜੇ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਤੇ ਨਾੜੂਏ ਦਿਖਾ ਦੇ ਗਹਿਰੀ ਬੱਚਿਆਂ ਦੇ, ਅਗਲਾ ਕਹਿੰਦਾ ਕਈ ਵਾਰੀ ਪਤਾ ਨਹੀਂ ਜ਼ਿਆਦਾ ਦਿਨਾਂ ਦੀਆਂ ਸੂਈਆਂ ਆ।
ਹਾਂ ਜੀ ਹਾਂ, ਦੇਖ ਲਓ ਵੀਰੇ, ਇਹ ਉਧਰਲਾ ਵੀ ਦੇਖ ਲਓ,
ਨਾੜੂਆ ਕਰਾ ਦੇ ਚੈੱਕ, ਤੇ ਇੱਧਰ ਇੱਧਰਲੇ ਬੱਚੇ ਦਾ ਵੀ ਕਰਾ ਦੇ ਨਾਲ। ਮੇਰਾ ਖਿਆਲ ਹੈ ਮੇਲ ਕਾਫ ਆ ਗਈ ਹੈ ਨਾ ਆ ਦੋਨਾਂ ਨਾਲ, ਆ ਦੋਨਾਂ ਨਾਲ ਮੇਲ ਕਾਫ ਗਏ।
ਮੇਲ ਕਾਫ ਆ ਵੀਰੇ ਦੋਨਾਂ ਦੀ।
ਤੇ ਨਾੜੂਆ ਇਹਦਾ ਵੀ ਦਿਖਾ ਦੇ, ਨਾੜੂਆ ਨਾਲ ਹੀ ਆ।
ਹਾਂ ਦੇਖ ਲਓ।
ਕਈ ਵਾਰੀ ਭਰਾ ਕਹਿੰਦੇ ਆ ਪਤਾ ਨਹੀਂ ਜ਼ਿਆਦਾ ਦਿੰਦੇ ਸੂਆ ਪਸ਼ੂ। ਤੇ ਜੋੜੇ ਚੋਂ ਮਾਨਤਾਨ ਹੋ ਜਾਊਗਾ।
ਹਾਂ ਜੀ ਹਾਂ, ਹਾਂ ਜੀ
ਇਹਦਾ ਬਾਈ ਕਹਿੰਦਾ ਬਾਹਠ ਹਜ਼ਾਰ ਆ, ਨਾਲ ਵਾਲੀ ਦਾ ਬਹੱਤਰ ਆ। ਪਿੰਡ ਬਾਈ ਦਾ ਠੂਲੇ ਵਾਲਾ, ਤਹਿਸੀਲ ਤੇ ਜ਼ਿਲ੍ਹਾ ਹੈਗਾ ਬਰਨਾਲਾ।
ਹਾਂ ਜੀ ਹਾਂ, ਹਾਂ ਜੀ, ਚੁਰਾਨਵੇਂ ਛੇ ਉਣੰਜਾ ਜ਼ੀਰੋ ਇਕੱਤੀ ਚੌਂਤੀ ਵੀਰੇ।
ਨੰਬਰ ਬੋਲ ਦਿਓ ਜੀ। ਹਾਂਜੀ, ਚੁਰਾਨਵੇਂ ਛੇ ਸੌ ਉਣੰਜਾ ਜ਼ੀਰੋ ਇਕੱਤੀ ਚੌਂਤੀ।
ਚੌਂ
ਕੰਮ ਵਪਾਰ ਦਾ ਰੂਟੀਨ 'ਚ ਹੀ ਚੱਲਦਾ ਨਾ ਆ, ਪਸ਼ੂ ਰੂਟੀਨ 'ਚ ਆਉਂਦੇ ਰਹਿੰਦੇ ਆ।
ਹਾਂ ਯਾਰ, ਟੀਨ ਜੀ ਬਾਈ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।